ਕਮਾਲ ਦੇ ਸ਼ਬਦ ਕਹੇ ਉਸ ਦਰਵੇਸ਼ ਨੇ, ਅੱਲ੍ਹਾ ਯਾਰ ਖਾਂ ਜੋਗੀ ਨੇ। ਉਹ ਕਹਿੰਦੇ, ਦੁਨੀਆ ਦੇ ਲੋਕੋ, ਗੁਰੂ ਗੋਬਿੰਦ ਸਿੰਘ ਬਾਰੇ ਮੈਂ ਕੀ ਬੋਲਾਂ? ਤੇ ਉਹ ਆਪਣੀ ਹਸਤੀ ਨੂੰ ਇਦਾਂ ਕਹਿੰਦੇ ਆ ਜਿਵੇਂ ਸਮੁੰਦਰ ਵਿੱਚੋਂ ਪੈਦਾ ਹੋਇਆ ਬੁਲਬੁਲਾ, ਅਨੰਤ ਅਥਾਹ ਗਹਿਰਾ ਸਮੁੰਦਰ ਹੈ, ਉਹਦੇ ਵਿੱਚੋਂ ਇੱਕ ਕਣ ਵਿੱਚੋਂ ਪੈਦਾ ਹੋਇਆ ਬੁਲਬੁਲਾ, ਤੇ ਉਹ ਬੁਲਬੁਲਾ ਕਹੇ ਕਿ ਮੈਂ ਆਪਣੀ ਅੱਖ ਨਾਲ ਸਾਰੇ ਸਮੁੰਦਰ ਨੂੰ ਵੇਖ ਲਵਾਂ, ਨਾਮੁਮਕਿਨ ਹੈ। ਉਹ ਸਮੁੰਦਰ ਵਿੱਚ ਸਮਾ ਤੇ ਸਕਦਾ, ਪਰ ਸਾਰੇ ਸਮੁੰਦਰ ਨੂੰ ਪਾ ਨਹੀਂ ਸਕਦਾ। ਤੋ ਅੱਲ੍ਹਾ ਯਾਰ ਖਾਂ ਜੋਗੀ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਿਆਨ ਕਰਨਾ ਇਦਾਂ ਹੀ ਹੈ ਜਿਵੇਂ ਇੱਕ ਬੁਲਬੁਲਾ ਇਹ ਦਾਅਵਾ ਕਰਨ ਲੱਗ ਪਏ ਕਿ ਮੈਂ